ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਵਾਲੇ ਸੂਟ ਬਹੁਤ ਹੀ ਪਿਆਰੇ ਸੂਟ ਹੈ ਜੀ, ਬਹੁਤ ਸੋਹਣੇ ਸੂਟ ਹੈ ਜੀ। ਕੈਂਬਰਿਕ ਕਾਟਨ ਦਾ ਤੁਹਾਨੂੰ ਸੂਟ ਮਿਲੂਗਾ ਜੀ, ਬਹੁਤ ਪਿਆਰਾ। ਤੁਹਾਨੂੰ ਚੈੱਕ ਦੀ ਨਾਲ ਕੋਟੇ ਦੀ ਦੁਪੱਟਾ ਮਿਲੂਗਾ, ਬਹੁਤ ਜ਼ਿਆਦਾ ਸੋਹਣਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ 1050। 1050 ਵਿੱਚ ਸੂਟ ਤੁਹਾਡੇ ਘਰ ਤੱਕ ਜਾਊਗਾ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਕਲਰ ਕੰਟਰਾਸਟ ਚੈੱਕ ਕਰੀ ਜਾਓ ਜੀ। ਕੋਟੇ ਦੀ ਚੈੱਕ ਪ੍ਰਿੰਟਡ ਤੁਹਾਨੂੰ ਨਾਲ ਦੁਪੱਟਾ ਮਿਲੂਗਾ ਜੀ। ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋਅ ਹੋ ਰਿਹਾ ਹੈ, ਉਹ ਸਾਡਾ WhatsApp number ਹੈ ਜੀ। ਇਸੇ ਨੰਬਰ ਤੇ ਤੁਸੀਂ ਪਿੱਕਾਂ ਭੇਜ ਕੇ ਆਪਣੇ ਵਾਸਤੇ ਸੋਹਣਾ ਜਿਹਾ ਸੂਟ ਮੰਗਾ ਸਕਦੇ ਆ ਜੀ। ਤੁਹਾਨੂੰ ਕੁਛ ਕਰਨ ਦੀ ਲੋੜ ਨਹੀਂ ਹੈਗੀ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰਨਾ ਹੈ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋਅ ਹੋ ਰਿਹਾ, ਇਸੀ ਨੰਬਰ ਤੇ ਤੁਸੀਂ ਪਿੱਕਾਂ ਭੇਜਣੀਆਂ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਸੋਹਣੇ ਸੂਟ ਹੈ ਜੀ। ਕਲਰ ਕੰਟਰਾਸਟ ਚੈੱਕ ਕਰੀ ਜਾਇਓ ਜੀ, ਬਹੁਤ ਹੀ ਪਿਆਰਾ ਕੋਟੇ ਦਾ ਚੈੱਕ ਦਾ ਦੁਪੱਟਾ ਹੈ ਜੀ। 1050 ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਕਲਰ ਚਾਰਟ ਬਹੁਤ ਪਿਆਰੇ ਆ ਜੀ, ਬਹੁਤ ਜ਼ਿਆਦਾ ਸੋਹਣੇ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਸਰਦਾਰੀ ਸੂਟ ਹੈ ਜੀ, ਪਾਰਟੀ ਵੇਅਰ ਸੂਟ ਹੈ ਜੀ। ਕਿਤੇ ਜਾਣਾ ਆਉਣਾ ਹੋਵੇ ਆਪਾਂ, ਰਿਸ਼ਤੇਦਾਰੀ 'ਚ ਜਾਣਾ, ਗੁਰਦੁਆਰੇ ਸਾਹਿਬ ਜਾਣਾ, ਤਾਂ ਬਹੁਤ ਹੀ ਪਿਆਰੀ ਸੂਟਾਂ ਦੀ ਲੁੱਕ ਹੈ ਜੀ। ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਦੋਂ ਅਸੀਂ ਇੱਕ ਦਿਨ ਵੀਡੀਓ ਨਹੀਂ ਪਾਉਂਦੇ ਤਾਂ ਦੂਜੇ ਦਿਨ ਤੁਸੀਂ ਬਹੁਤ ਹੀ ਖਾਸ ਵੀਡੀਓ ਤੁਹਾਨੂੰ ਦੇਖਣ ਨੂੰ ਮਿਲਦੀ ਆ। ਬਹੁਤ ਹੀ ਘੱਟ ਰੇਟ 'ਚ ਤੁਹਾਨੂੰ ਬਹੁਤ ਪਿਆਰੇ ਕੈਂਬਰਿਕ ਕਾਟਨ ਕੋਟਾ ਚੈੱਕ ਦੇ ਸੂਟ ਲੈ ਕੇ ਆਉਂਦੇ ਆ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਸੋਹਣੇ ਕਾਟਨ ਦਾ ਸੂਟ ਹੈ ਜੀ। ਕਾਟਨ ਦਾ ਹੀ ਤੁਹਾਨੂੰ, ਕਾਟਨ ਸਿਲਕ ਦਾ ਤੁਹਾਨੂੰ ਨਾਲ ਦੁਪੱਟਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1250। 1250 ਸੂਟ ਦਾ ਪ੍ਰਾਈਜ਼ ਹੈ ਜੀ। ਕਲਰ ਕੰਟਰਾਸਟ ਚੈੱਕ ਕਰਿਓ ਜੀ, ਕਿੰਨੇ ਪਿਆਰੇ ਆ। ਜਿਹੜੀਆਂ ਮੇਰੀਆਂ ਭੈਣਾਂ ਡਾਰਕ ਸੂਟ ਪਾਉਣ ਦੀਆਂ ਸ਼ੌਕੀਨ ਹੈ, ਉਹਨਾਂ ਲਈ ਬਹੁਤ ਹੀ ਪਿਆਰੇ ਸੂਟ ਹੈ ਜੀ। 2.5-2.5 ਮੀਟਰ ਦੀ ਸੂਟਾਂ ਦੀ ਕੱਟ ਹੈ ਜੀ। ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ। 2.5-2.5 ਮੀਟਰ ਦੀ ਤੁਹਾਨੂੰ ਕੱਟ ਮਿਲੂਗੀ ਜੀ, ਨਾ ਘੱਟ ਨਾ ਵੱਧ। ਇਸ ਕਰਕੇ ਜੀ ਜਿਹੜਾ ਜਿਹੜਾ ਤੁਹਾਨੂੰ ਸੂਟ ਪਸੰਦ ਆਉਂਦਾ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ। ਅੱਜ ਵਾਲੇ ਸੂਟ ਹੈਗੇ ਆ ਬਹੁਤ ਘੱਟ ਰੇਟ 'ਚ ਜੀ, ਬਹੁਤ ਹੀ ਪਿਆਰੇ ਸੂਟ। ਅਗਲਾ ਸੂਟ ਚੈੱਕ ਕਰੋ ਜੀ, ਕੈਂਬਰਿਕ ਕਾਟਨ ਦੀ ਸ਼ਰਟ ਹੈ ਜੀ। ਕਾਟਨ ਦੀ ਉਹ ਤੁਹਾਨੂੰ ਬਾਟਮ ਮਿਲੂਗੀ ਜੀ। ਮਸਲੀਨ ਕਾਟਨ ਦਾ ਤੁਹਾਨੂੰ ਟਾਈ ਐਂਡ ਡਾਈ ਦੁਪੱਟਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1100 ਰੁਪਿਆ। 1100 ਰੁਪਏ ਵਿੱਚ ਘਰ ਤੱਕ ਤੁਹਾਡੇ ਸੂਟ ਚਲੇ ਜਾਣਾ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ ਕੈਂਬਰਿਕ ਕਾਟਨ। ਜੇ ਤੁਸੀਂ ਇਹਦੇ ਨਾਲ ਇੱਕ ਇਹਨੂੰ ਹੋਰ ਡਿਜ਼ਾਈਨਿੰਗ ਦੇਣੀ ਚਾਹੁੰਦੇ ਆ, ਤੁਸੀਂ ਪ੍ਰਿੰਟਡ ਬਣਾਇਓ, ਨਾਲ ਬਾਟਮ ਤੇ ਸ਼ਰਟ ਕਰਿਓ ਪਲੇਨ, ਨੈਕ ਤੇ ਥੋੜ੍ਹਾ ਬਾਟਮ ਨਾਲ ਦਾ ਵਰਕ ਕੰਮ ਕਰਵਾ ਲਿਓ ਆਪਣੇ ਟੇਲਰ ਤੋਂ, ਬਾਜੂ ਤੇ ਕਰਿਓ ਤੁਸੀਂ ਕੱਟ। ਸੂਟ ਦੀ ਲੁੱਕ ਇੰਨੀ ਨਿਖਰ ਕੇ ਆਉਣੀ ਹੈ ਨਾ, ਤੁਸੀਂ ਯਕੀਨ ਨਹੀਂ ਕਰੋਗੇ ਜੀ। ਬਹੁਤ ਪਿਆਰਾ ਸੂਟ ਬਣਨਾ। ਜੇ ਤੁਸੀਂ ਸਟਿਚਿੰਗ ਸਾਡੇ ਪਰ ਛੱਡਣੀ ਆ ਤਾਂ ਸਾਡੇ ਪਰ ਛੱਡ ਦਿਓ। ਸੂਟ ਪਸੰਦ ਕਰਕੇ ਤੁਸੀਂ ਆਪਣਾ ਨਾਪ ਸੈਂਡ ਕਰਨਾ। ਜਿਹੜਾ ਸੂਟ ਤੁਹਾਨੂੰ ਪਸੰਦ ਆਊਗਾ ਜੀ, ਤੁਸੀਂ ਉਹ ਸੂਟ ਪਸੰਦ ਕਰਕੇ ਆਪਣਾ ਨਾਪ ਸੈਂਡ ਕਰ ਦੇਣਾ। ਸੂਟ ਸਟਿਚ ਹੋ ਕੇ ਤੁਹਾਡੇ ਘਰ ਤੱਕ ਆ ਜਾਊਗਾ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਤੁਸੀਂ ਸੂਟ ਭੇਜ ਕੇ, ਆਪਣੇ ਪਿੱਕਾਂ ਭੇਜ ਕੇ ਆਪਣੇ ਵਾਸਤੇ ਸੋਹਣੇ ਸੋਹਣੇ ਸੂਟ ਬੁੱਕ ਕਰ ਸਕਦੇ ਹੋ ਜੀ। ਅਗਲੇ ਸੂਟ ਚੈੱਕ ਕਰੋ ਜੀ। ਪਿਓਰ ਕੈਂਬਰਿਕ ਕਾਟਨ ਦਾ ਤੁਹਾਨੂੰ ਸੂਟ ਮਿਲੂਗਾ ਜੀ। 100% ਕੈਂਬਰਿਕ ਕਾਟਨ ਹੈ ਜੀ। ਬੜੇ ਪਨੇ ਦੀ ਤੁਹਾਨੂੰ 170 ਕੱਟ ਮਿਲੂਗੀ ਜੀ ਬਾਟਮ ਦੀ, ਬੜੇ ਪਨੇ ਦੀ ਉਹ ਤੁਹਾਨੂੰ ਸ਼ਰਟ ਮਿਲੂਗੀ ਜੀ। ਦੁਪੱਟਾ ਤੁਹਾਨੂੰ 230 ਮਿਲੂਗਾ ਜੀ। ਬਹੁਤ ਸੋਹਣਾ ਦੁਪੱਟਾ ਹੈ, ਦੁਪੱਟੇ ਤੇ ਬਹੁਤ ਪਿਆਰਾ ਵਰਕ ਹੋਇਆ ਵਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1099। 1099 ਵਿੱਚ ਘਰ ਬੈਠੇ ਤੁਸੀਂ ਬਹੁਤ ਹੀ ਪਿਆਰਾ ਜਿਹਾ ਸੂਟ ਲੈ ਸਕਦੇ ਆ ਜੀ। ਕਲਰ ਕੰਟਰਾਸਟ ਬਹੁਤ ਹੈ ਜੀ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ ਜੀ, ਉਹ ਕਲਰ ਲਓ ਤੇ ਸੋਹਣੇ ਸੋਹਣੇ ਸੂਟ ਪਾਓ, ਸੋਹਣੇ ਸੋਹਣੇ ਬਣੋ। ਖਿਲੇ ਖਿਲੇ ਸੂਟ ਪਾਇਆ ਕਰੋ, ਖਿਲੇ ਖਿਲੇ ਰਿਹਾ ਕਰੋ ਜੀ, ਹੈਪੀ ਹੈਪੀ ਰਿਹਾ ਕਰੋ। ਜੇ ਤੁਸੀਂ ਹੈਪੀ ਆ ਜੀ, ਜੇ ਕਹਿੰਦੇ ਘਰ ਦੀ ਲੇਡੀਜ਼ ਹੈਪੀ ਆ ਨਾ, ਸਾਰਾ ਘਰ ਹੈਪੀ ਆ, ਠੀਕ ਹੈ। ਇਸ ਕਰਕੇ ਜੀ ਸੋਹਣੇ ਸੋਹਣੇ ਜਿਹੇ ਸੂਟ ਪਾ ਕੇ ਸੋਹਣੇ ਸੋਹਣੇ ਬਣਿਆ ਕਰੋ। ਰੇਟ ਬਹੁਤ ਘੱਟ ਹੈ, ਸੂਟ ਬਹੁਤ ਡਿਜ਼ਾਈਨਰ ਹੈ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ ਜੀ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਅਗਲਾ ਸੂਟ ਚੈੱਕ ਕਰੋ ਜੀ। ਬਹੁਤ ਹੀ ਪਿਆਰਾ ਪਿਓਰ ਕਾਟਨ ਦਾ ਤੁਹਾਨੂੰ ਸੂਟ ਮਿਲੂਗਾ, ਬਹੁਤ ਸੋਹਣਾ। ਪਲੇਨ ਤੁਹਾਨੂੰ ਕਾਟਨ ਦੀ ਬਾਟਮ ਮਿਲੂਗੀ ਜੀ। 170 ਕੱਟ ਹੈ ਜੀ, ਬੜੇ ਪਨੇ ਦਾ ਸੂਟ ਹੈ ਜੀ, ਬਹੁਤ ਪਿਆਰੀ। ਦੁਪੱਟਾ ਤੁਹਾਨੂੰ ਮਿਲੂਗਾ ਜੀ 2.5 ਮੀਟਰ ਦਾ, 2.5 ਮੀਟਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਦੁਪੱਟੇ ਦੀ ਲੁੱਕ ਚੈੱਕ ਕਰਿਓ ਜੀ, ਬਹੁਤ ਪਿਆਰੀ ਲੁੱਕ ਹੈ ਜੀ, ਬਹੁਤ ਸਰਦਾਰੀ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1450। 1450 ਵਿੱਚ ਤੁਹਾਨੂੰ ਘਰ ਬੈਠਿਆਂ ਨੂੰ ਇੰਨਾ ਪਿਆਰਾ ਜਿਹਾ ਸੂਟ ਮਿਲ ਜਾਣਾ ਜੀ, ਬਹੁਤ ਹੀ ਪਿਆਰਾ। ਤੁਸੀਂ ਇਹ ਸੂਟ ਕਿਸੇ ਫੰਕਸ਼ਨ ਤੇ ਵੇਅਰ ਕਰਿਓ, ਸੂਟ ਵਹਿ ਜਾ ਵਹਿ ਜਾ ਕਰਾਊਗਾ ਜੀ। ਇੰਨਾ ਪਿਆਰਾ ਸੂਟ ਹੈ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਨਾਲ ਦੀ ਨਾਲ ਪਿੱਕਾਂ ਸੈਂਡ ਕਰ ਦਿਓ ਜੀ ਨਾਲ ਦੀ ਨਾਲ। ਕੋਈ ਮੇਰੀ ਭੈਣ ਰਹਿ ਨਾ ਜਾਵੇ ਜੀ। ਕਈ ਮੇਰੀਆਂ ਭੈਣਾਂ ਨਾ ਜੀ, ਥੋੜ੍ਹਾ ਜਿਹਾ ਸੂਟ ਲੇਟ ਹੋ ਜਾਵੇ ਤਾਂ ਤੁਸੀਂ ਨਾ ਬਹੁਤ ਟੈਨਸ਼ਨ ਲੈ ਜਾਂਦੇ ਆ ਜੀ। ਜਦ ਤੁਹਾਡੇ ਕੋਲ ਮੇਰੀ ਪੇਮੈਂਟ, ਤੁਹਾਡੀ ਪੇਮੈਂਟ ਮੇਰੇ ਕੋਲ ਆਈ ਵੀ ਹੈ ਨਾ, ਸੂਟ ਤੁਹਾਡਾ ਪਹੁੰਚੂਗਾ ਹੀ ਪਹੁੰਚੂਗਾ ਜੀ। ਇਹ ਨਹੀਂ ਹੈ ਤੁਹਾਡਾ ਸੂਟ ਨਹੀਂ ਪਹੁੰਚੂਗਾ ਜੀ, ਸੂਟ ਤੁਹਾਡਾ ਆਊਗਾ ਹੀ ਆਊਗਾ। ਜਦ ਤੱਕ ਸੂਟ ਤੁਹਾਡੇ ਘਰ ਤੱਕ ਨਹੀਂ ਪਹੁੰਚਦਾ, ਜ਼ਿੰਮੇਵਾਰੀ ਸਾਡੀ ਹੈ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ। ਦੁਪੱਟਾ ਚੈੱਕ ਕਰੋ ਜੀ, ਕਿੰਨੇ ਪਿਆਰੇ ਫੈਂਸੀ ਦੁਪੱਟੇ ਆ। ਤੁਸੀਂ ਇਹਦੇ ਨਾਲ ਇੱਕ ਸੂਟ ਹੋਰ ਰੈਡੀ ਕਰ ਸਕਦੇ ਆ, ਕਿਉਂਕਿ ਪਲੇਨ ਸੂਟ ਲੈ ਕੇ ਨਾਲ ਫੈਂਸੀ ਦੁਪੱਟਾ ਵੀ ਆਪਾਂ ਬਣਾ ਸਕਦੇ ਹਾਂ ਜੀ। ਅਗਲਾ ਸੂਟ ਚੈੱਕ ਕਰੋ ਜੀ। ਚਿਕਨ ਦੀ ਤੁਹਾਨੂੰ ਬਹੁਤ ਹੀ ਪਿਆਰੀ ਬਾਟਮ ਮਿਲੂਗੀ ਜੀ।
ਸ਼ਰਟ ਵੀ ਤੁਹਾਨੂੰ ਬਹੁਤ ਪਿਆਰੀ ਮਿਲੂਗੀ ਤੇ ਦੁਪੱਟੇ ਦੇ ਤਾਂ ਕਿਆ ਕਹਿਣੇ। ਸੂਟ ਦਾ ਪ੍ਰਾਈਜ਼ ਹੈਗਾ ਜੀ 1399। 1399 ਵਿੱਚ ਸੂਟ ਤੁਹਾਡੇ ਘਰ ਤੱਕ ਪਹੁੰਚ ਜਾਣਾ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਕਲਰ ਕੰਟਰਾਸਟ ਵੀ ਇਹਦੇ ਵਿੱਚ ਦੋ ਤਿੰਨ ਕਲਰ ਹੈ ਤੇ ਦੋਏ ਤਿੰਨੇ ਕਲਰ ਬਹੁਤ ਪਿਆਰੇ ਸਿਲੈਕਟਡ ਕਲਰ ਹੈ ਜੀ। ਜਿਹੜਾ ਕਲਰ ਤੁਹਾਨੂੰ ਪਸੰਦ ਆਉਂਦਾ, ਨਾਲ ਦੀ ਨਾਲ ਪਿੱਕਾਂ ਸੈਂਡ ਕਰ ਦਿਓ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ। ਅਗਲੇ ਸੂਟ ਮਿਲੂਗਾ ਜੀ ਤੁਹਾਨੂੰ, ਬਹੁਤ ਜ਼ਿਆਦਾ ਸੋਹਣਾ ਸੂਟ ਮਿਲੂਗਾ ਜੀ ਤੁਹਾਨੂੰ ਕੈਂਬਰਿਕ ਕਾਟਨ ਦਾ, ਬਹੁਤ ਹੀ ਪਿਆਰਾ। ਤੇ ਸ਼ਰਟ ਵੀ ਤੁਹਾਨੂੰ ਕੈਂਬਰਿਕ ਕਾਟਨ ਦੀ ਮਿਲੂਗੀ, ਬਾਟਮ ਵੀ ਤੁਹਾਨੂੰ ਕੈਂਬਰਿਕ ਕਾਟਨ ਦੀ ਮਿਲੂਗੀ। ਦੁਪੱਟਾ ਤੁਹਾਨੂੰ ਬਹੁਤ ਪਿਆਰਾ ਮਿਲੂਗਾ ਜੀ। ਦੁਪੱਟੇ ਤੇ ਬਹੁਤ ਹੀ ਪਿਆਰਿਆ ਜਿਹਾ ਵਰਕ ਹੋਇਆ ਵਾ ਜੀ, ਬਹੁਤ ਜ਼ਿਆਦਾ ਸੋਹਣਾ। ਦੁਪੱਟਾ ਤੁਹਾਨੂੰ 2.5 ਮੀਟਰ ਦਾ ਮਿਲੂਗਾ। ਦੁਪੱਟੇ ਦੀ ਲੁੱਕ ਦੇਖੋ ਕਿੰਨੀ ਪਿਆਰੀ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ 1100 ਰੁਪਈਆ। 1100 ਰੁਪਏ ਵਿੱਚ ਸੂਟ ਤੁਹਾਡੇ ਘਰ ਤੱਕ ਚਲੇ ਜਾਣਾ ਜੀ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਹੈਗੀ। ਕੈਂਬਰਿਕ ਕਾਟਨ, ਕਾਟਨ ਤੇ ਬਹੁਤ ਹੀ ਬੈਸਟ ਕੁਆਲਿਟੀ ਹੈ ਜੀ। ਜਿਹੜਾ ਸੂਟ ਤੁਹਾਨੂੰ ਚਾਹੀਦਾ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਕਈ ਮੇਰੀਆਂ ਭੈਣਾਂ ਪੁੱਛਦੀਆਂ ਵੀ ਤੁਸੀਂ ਕਿੱਥੋਂ ਬਿਲੋਂਗ ਕਰਦੇ ਆ ਜੀ। ਜਿਹੜੇ ਨਵੇਂ ਸਾਡੇ ਨਾਲ ਜੁੜਦੇ ਆ ਜੀ, ਉਹਨਾਂ ਨੂੰ, ਪੁਰਾਣਿਆਂ ਨੂੰ ਪਤਾ ਹੈ ਜੀ, ਅਸੀਂ ਰੋਪੜ ਦਾ ਰੂਪਨਗਰ ਵੀ ਕਹਿੰਦੇ ਆ, ਰੋਪੜ ਵੀ ਕਹਿੰਦੇ ਆ, ਉੱਥੇ ਸਾਡੀ ਬੁਟੀਕ ਹੈ ਜੀ। ਕੱਪੜੇ ਦਾ ਕੰਮ ਸਾਡਾ ਔਨਲਾਈਨ ਹੈ ਜੀ, ਸਿਰਫ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ। ਗੂਗਲ ਪੇ, ਪੇਟੀਐਮ ਕਰਕੇ ਤੁਸੀਂ ਸਕਰੀਨਸ਼ਾਟ ਸੈਂਡ ਕਰਨਾ ਜੀ। ਥੋੜ੍ਹੇ ਜਿਹੇ ਦੁਪੱਟਿਆਂ ਦੀ ਲੁੱਕ ਦੇਖੋ ਜੀ ਕਿੰਨੀ ਪਿਆਰੀ। ਇਹ ਸੂਟ ਤੁਹਾਨੂੰ ਪਾਰਟੀ ਵੇਅਰ ਗ੍ਰੇਸ ਦੇਣਗੇ ਜੀ। ਕਿਤੇ ਤੁਸੀਂ ਡਿਊਟੀ ਜਾਣਾ, ਘਰ ਰਿਸ਼ਤੇਦਾਰੀ 'ਚ ਜਾਣਾ ਤਾਂ ਇੱਦਾਂ ਦੇ ਸੂਟ ਵੇਅਰ ਕਰਿਆ ਕਰੋ, ਬਹੁਤ ਹੀ ਪਿਆਰੇ ਜਿਹੀ ਲੁੱਕ ਬਣ ਕੇ ਆਉਂਦੀ ਆ ਜੀ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਸੋਹਣੇ ਤੁਹਾਡੇ ਲਈ ਸੂਟ ਲੈ ਕੇ ਆਉਂਦੇ ਆ ਜੀ। ਨਾਲ ਤੁਹਾਨੂੰ ਕੋਟਾ ਚੈੱਕ ਦਾ ਦੁਪੱਟਾ ਮਿਲੂਗਾ, ਬਹੁਤ ਹੀ ਪਿਆਰਾ। ਬਾਟਮ ਤੇ ਤੁਹਾਨੂੰ ਵਰਕ ਮਿਲੂਗਾ ਜੀ, ਬਹੁਤ ਸੋਹਣਾ। ਸੂਟ ਦਾ ਪ੍ਰਾਈਜ਼ ਹੈਗਾ ਜੀ 1000 ਰੁਪਈਆ। 1000 ਰੁਪਏ ਵਿੱਚ ਤੁਹਾਨੂੰ ਘਰ ਬੈਠਿਆਂ ਨੂੰ ਬਹੁਤ ਹੀ ਪਿਆਰਾ ਜਿਹਾ ਸੂਟ ਮਿਲੂਗਾ ਜੀ, ਬਹੁਤ ਜ਼ਿਆਦਾ ਸੋਹਣਾ। ਜੇ ਆਪਾਂ ਇੱਦਾਂ ਦੇ ਸੂਟ ਮਾਰਕੀਟ 'ਚੋਂ ਲੈਂਦੇ ਹਾਂ ਜੀ, ਤੁਹਾਨੂੰ ਮਾਰਕੀਟ ਵਿੱਚ ਦੁਪੱਟਾ ਹੀ 350, 400 ਦਾ ਮਿਲਣਾ। ਫਿਰ ਬੋਟਮ 'ਤੇ ਵਰਕ ਵੀ ਹੋਇਆ ਜੀ, ਨਿੱਕੀ ਬੂਟੀ, ਬਰੀਕ ਬੂਟੀ, ਜਿੱਦਾਂ ਦਾ ਵੀ ਤੁਹਾਨੂੰ ਸੂਟ ਪਸੰਦ ਹੈ ਤੁਸੀਂ ਉੱਦਾਂ ਦਾ ਬਾਏ ਕਰੋ ਜੀ। ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਹੈ ਜੀ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋਅ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ 'ਤੇ ਤੁਸੀਂ ਪਿੱਕਾਂ ਭੇਜ ਕੇ ਆਪਣੇ ਲਈ ਸੋਹਣਾ ਜਿਹਾ ਸੂਟ ਬੁੱਕ ਕਰ ਸਕਦੇ ਆ। ਇੱਕ ਅਸੀਂ ਹੋਰ ਆਸਾਨ ਕੰਮ ਕਰਿਆ ਹੋਇਆ ਜੀ। ਕਈ ਆਂਟੀਆਂ ਵਿਚਾਰੀਆਂ ਨੂੰ ਨਹੀਂ ਪਿੱਕਾਂ ਭੇਜਣੀਆਂ ਆਉਂਦੀਆਂ, ਤਾਂ ਹਰ ਸੂਟ 'ਤੇ ਨੰਬਰ ਸ਼ੋਅ ਹੁੰਦਾ ਜੀ। ਤੁਸੀਂ ਫੋਨ ਕਰਕੇ ਨੰਬਰ ਦੱਸ ਕੇ ਆਪਣੇ ਲਈ ਸੋਹਣਾ ਜਿਹਾ ਸੂਟ ਬੁੱਕ ਕਰ ਸਕਦੇ ਆ ਜੀ। ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਹੈ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਜੀ, ਦੱਬ ਕੇ।
ਜਿਹੜਾ ਤੁਹਾਡੇ ਕੋਈ ਖਾਸ ਜਾਣ ਪਛਾਣ ਹੈ, ਜ਼ਰੂਰ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਜੀ। ਚੈਨਲ ਨੂੰ ਜਿਹੜੇ ਨਵੇਂ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਆ ਕਰੋ। ਸੰਡੇ ਵਾਲੀ ਵੀਡੀਓ ਸਾਡੀ ਜ਼ਰੂਰ ਦੇਖਿਆ ਕਰੋ। ਸੰਡੇ ਦੀ ਵੀਡੀਓ ਬਹੁਤ ਖਾਸ ਹੁੰਦੀ ਆ। ਜੋ ਕੋਈ ਸਿੰਗਲ ਸਿੰਗਲ ਸੂਟ ਸਾਡੇ ਕੋਲ ਬਚ ਜਾਂਦਾ, ਉਹ ਅਸੀਂ ਸੰਡੇ ਸੇਲ ਵਿੱਚ ਕੱਢ ਦਿੰਦੇ ਹਾਂ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਇਸੀ ਨੰਬਰ ਤੇ ਤੁਸੀਂ ਗੱਲ ਵੀ ਕਰ ਸਕਦੇ ਆ ਤੇ ਪਿੱਕਾਂ ਵੀ ਭੇਜ ਸਕਦੇ ਆ ਜੀ। ਆਰਡਰ ਲੈਣ ਦਾ ਪ੍ਰੋਸੀਜਰ ਹੈਗਾ ਦੇਣ ਦਾ ਜੀ, ਤੁਸੀਂ ਸੂਟ ਦੀ ਪਿਕ ਸੈਂਡ ਕਰਕੇ, ਗੂਗਲ ਪੇ ਕਰਕੇ ਸਕਰੀਨਸ਼ਾਟ ਸੈਂਡ ਕਰਨਾ, ਆਪਣਾ ਐਡਰੈਸ ਸੈਂਡ ਕਰਨਾ। ਆਲ ਇੰਡੀਆ ਸ਼ਿਪਿੰਗ ਫ੍ਰੀ ਆ ਜੀ। ਤੁਸੀਂ ਕਿਤੇ ਵੀ ਬੈਠੇ ਆ, ਕੋਈ ਸ਼ਿਪਿੰਗ ਨਹੀਂ ਲੱਗੂਗੀ, ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ। ਅਨਸਟਿਚ ਸੂਟ ਮੰਗਾਉਣਾ ਚਾਹੁੰਦੇ ਆ, ਸਟਿਚਿੰਗ ਕਰਵਾ ਕੇ ਮੰਗਵਾਉਣਾ ਚਾਹੁੰਦੇ ਆ, ਤਾਂ ਵੀ ਤੁਸੀਂ ਮੰਗਵਾ ਸਕਦੇ ਆ। ਤੁਸੀਂ ਸੂਟ ਪਸੰਦ ਕਰਕੇ ਆਪਣਾ ਨਾਪ ਸੈਂਡ ਕਰੋ ਤੇ ਆਪਣੇ ਲਈ ਸੋਹਣਾ ਜਿਹਾ ਸੂਟ ਬਣਵਾਓ ਜੀ। ਸੂਟਾਂ ਦਾ ਫੈਬਰਿਕ ਵਾ ਕਮਾਲ ਹੈ ਜੀ। ਸੂਟ ਬਹੁਤ ਵਧੀਆ, ਜਿਵੇਂ ਗਰਮੀਆਂ ਉਸ ਹਿਸਾਬ ਨਾਲ ਸੂਟ ਤੁਹਾਡੇ ਲਈ ਰੈਡੀ ਕਰੇ ਗਏ ਆ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈ। Thank you so much video ਨੂੰ ਇੰਨਾ ਪਿਆਰ ਦੇਣ ਲਈ।